ਲੋਕ ਸਭਾ ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਬਲਾਕ ਬਮਿਆਲ ਵਿਖੇ ਕੱਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਮੈਂਬਰ ਆਫ ਪਾਰਲੀਮੈਂਟ ਕੈਂਡੀਡੇਟ, ਬਮਿਆਲ ਵਿਖੇ ਪਧਾਰ ਰਹੇ ਹਨ। ਉਹ ਇਸ ਇਲਾਕੇ ਦੇ ਇਲਾਕੇ ਦਾ ਦੌਰਾ ਕਰਨਗੇ ਅਤੇ ਲੋਕ ਵੀ ਉਹਨਾਂ ਨੂੰ ਸੁਣਨ ਲਈ ਬਮਿਆਲ ਵਿਖੇ ਹਾਜ਼ਰ ਹੋਣਗੇ। ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਰੂਬਰੂ ਹੋ ਕੇ ਉਹਨਾਂ ਦਾ ਪ੍ਰਚਾਰ ਸੁਣੋ ਤੇ ਉਹਨਾਂ ਦੇ ਨਾਲ ਕੋਈ ਆਪਣੇ ਦੁੱਖ ਸੁੱਖ ਦੀਆਂ ਗੱਲਾਂ ਜਿਹੜੀਆਂ ਉਹ ਸਾਂਝੀਆਂ ਕਰੋ ਤੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਨੂੰ ਬਹੁ ਬਹੁਤ ਵੱਡੇ ਬਹੁਮਤ ਦੇ ਨਾਲ ਜਿਤਾ ਕੇ ਤੇ ਸ- ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਕਾਮਯਾਬ ਕਰੋ। ਤੇ ਨਾਲ ਹੀ ਇਹ ਆਦੇਸ਼ ਸਾਨੂੰ ਅਹ, ਸ੍ਰੀ ਜੋਗਿੰਦਰਪਾਲ, ਸਾਬਕਾ ਐਮਐਲਏ ਵੱਲੋਂ ਪ੍ਰਾਪਤ ਹੋਏ ਹਨ ਕਿ ਇੱਕ ਮੁੱਠ ਹੋ ਕੇ ਸਾਰੇ ਕਾਂਗਰਸੀ ਵਰਕਰ ਚਲੋ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ।